ਆ ਮਸਲਾ ਕੋਈ ਲੁਕਿਆ ਨਹੀਂ, ਜਿਹਨੂੰ ਕਹਿੰਦੇ ਨੇ ਡੇ ਲਾਈਟ ਰੋਬਰੀ, ਦਿਨ ਦਿਹਾੜੇ ਡਾਕਾ ਹੈ। ਆ ਕੋਈ ਚੋਰੀ ਨਹੀਂ ਕਰ ਰਹੇ। ਹੁਣ ਤਾਈਂ ਤਾਂ ਇਹ ਜੇਬ ਕਤਰੇ ਤੋਂ ਚਾਲੂ ਹੋਇਆ ਸੀਗਾ ਕੰਮ, ਉਹਦੇ ਬਾਅਦ ਹੌਸਲੇ ਇਹਨਾਂ ਦੇ ਬੁਲੰਦ ਹੁੰਦੇ ਗਏ, ਇਹਨਾਂ ਨੇ ਚੋਰੀਆਂ ਚਾਲੂ ਕਰਤੀਆਂ ਤੇ ਹੁਣ ਜਦੋਂ ਇਹਨਾਂ ਦਾ ਟਾਈਮ ਨਜ਼ਦੀਕ ਆ ਗਿਆ ਬਿਸਤਰਾ ਗੋਲ ਕਰਨ ਦਾ ਆਮ ਆਦਮੀ ਪਾਰਟੀ ਦਾ, ਉਸ ਸਮੇਂ ਇਹਨਾਂ ਨੂੰ ਪੰਜਾਬ ਨੂੰ ਦਿਨ ਦਿਹਾੜੇ ਲੁੱਟਣ ਦਾ ਇੱਕ ਬਹੁਤ ਹੀ ਕੋਝੀ ਸਕੀਮ ਬਣਾਈ ਹੈ, ਜਿਹਦੇ ਵਿੱਚ ਪੰਜਾਬ ਦੇ ਹਰੇਕ ਵੱਡੇ ਸ਼ਹਿਰ ਦੇ, ਈਵਨ ਛੋਟੇ ਸ਼ਹਿਰਾਂ ਤਾਈਂ ਇਹਨਾਂ ਨੇ ਜਿਹੜੀ ਜ਼ਮੀਨ ਐਕਵਾਇਰ ਕਰਨ ਦਾ ਕੰਮ ਚਾਲੂ ਕੀਤਾ ਬਾਂਹ ਮਰੋੜ ਕੇ। ਜਿਹੜੀ ਲੈਂਡ ਐਕੁਜੀਸ਼ਨ ਐਕਟ ਹੈ 2013 ਦਾ, ਉਹਦੇ ਤਹਿਤ ਬਿਨਾਂ 80% ਕਿਸਾਨਾਂ ਦੀ ਸਹਿਮਤੀ ਦੇ ਲੈਂਡ ਨਹੀਂ ਐਕਵਾਇਰ ਕੀਤੀ ਜਾ ਸਕਦੀ। ਇਹਨਾਂ ਨੇ ਪੁਰਾਣੇ ਕਾਨੂੰਨ ਦਾ ਫਾਇਦਾ ਉਠਾ ਕੇ ਆ ਜਿਹੜਾ 2013 ਨੂੰ ਮਰੋੜ ਕੇ, ਜਿਹੜਾ ਇਹਦੇ ਨਾਲ ਕੋਈ ਮੇਲ ਹੀ ਨਹੀਂ ਹੁੰਦਾ। 2013 ਦਾ ਜਿਹੜਾ ਕਾਨੂੰਨ ਹੈ, ਉਹ ਸਪਸ਼ਟ ਕਹਿੰਦਾ ਹੈ ਵੀ ਕਿਸਾਨਾਂ ਦੀ ਜ਼ਮੀਨ ਅਗਰ ਐਕਵਾਇਰ ਕਰਨ ਦੀ ਨੌਬਤ ਆਉਂਦੀ ਹੈ ਤੇ ਸਿਰਫ ਤੇ ਸਿਰਫ ਹਾਈਵੇ ਵਾਸਤੇ ਜਾਂ ਦੇਸ਼ ਦੀ ਸੁਰੱਖਿਆ ਵਾਸਤੇ, ਸਿਕਿਉਰਿਟੀ ਐਂਗਲ ਦੇ ਉੱਤੇ ਜ਼ਮੀਨ ਐਕਵਾਇਰ ਕੀਤੀ ਜਾ ਸਕਦੀ ਹੈ। ਉਹਦੇ ਬਿਲਕੁਲ ਖਿਲਾਫ ਚੱਲ ਕੇ ਇਹਨਾਂ ਨੇ ਜਿਹੜਾ ਇਹਦੇ ਵਿੱਚ ਤਰਮੀਮ ਕੀਤੀ ਹੈ, ਜਿਹੜਾ ਆਪਣਾ ਲੈਂਡ ਪੂਲਿੰਗ ਪਾਲਿਸੀ ਲੈ ਕੇ 2025 ਵਾਲੀ, ਆ ਟੋਟਲੀ ਇਲੀਗਲ ਹੈ, ਗੈਰ ਸੰਵਿਧਾਨਕ ਹੈ, ਨਿਰਾ ਹੀ ਧੱਕਾ ਹੈ, ਕਾਨੂੰਨ ਦੇ ਦਾਇਰੇ ਚੋਂ ਬਾਹਰ ਹੈ। ਇਹਨੂੰ ਸਾਰੇ ਨੂੰ ਅਸੀਂ ਕੋਰਟ ਦੇ ਅੰਦਰ ਵੀ ਚੈਲੰਜ ਕਰਾਂਗੇ। ਸਿੱਧੂ ਸਾਹਿਬ, ਇਹਨਾਂ ਨੇ ਅਸੀਂ ਆਲਰੇਡੀ ਖਰੜਾ ਤਿਆਰ ਕਰ ਰੱਖਿਆ। ਇਹ ਸਾਰੇ ਪਿੰਡਾਂ ਦਾ ਦੌਰਾ ਇਸ ਇਲੈਕਸ਼ਨ ਦੇ ਦੌਰਾਨ ਤਰੁਣ ਚੁੱਘ ਜੀ ਨੇ ਸਾਰੇ ਕਿਸਾਨਾਂ ਨਾਲ ਮਿਲ ਕੇ, ਸਾਰੇ ਸਾਡੇ ਕਿਸਾਨ ਭਰਾ ਨਾਲ ਆਏ ਆ ਜਿਹੜੇ ਲੁਧਿਆਣੇ ਦੇ ਪ੍ਰਭਾਵਿਤ ਹੈ, ਉਹਨਾਂ ਕਿਸਾਨਾਂ ਦੇ 35 ਪਿੰਡਾਂ ਦੇ ਵਿੱਚ 22 ਪਿੰਡਾਂ ਦੇ ਐਫੀਡੇਵਿਟ ਅਸੀਂ ਅੱਜ ਲਗਾ ਕੇ ਉੱਥੇ ਪੰਚਾਇਤਾਂ ਦੇ ਮਤੇ ਜਿਹੜੇ ਪਵਾ ਕੇ ਦਿੱਤੇ ਆ। ਨਾਲ 600 ਤੋਂ ਜ਼ਿਆਦਾ, 625 ਕਿਸਾਨਾਂ ਦੇ ਕਰੀਬਨ ਇਹਦੇ ਵਿੱਚ ਐਫੀਡੇਵਿਟ ਲੱਗੇ ਆ, ਉਹਨਾਂ ਦੇ ਟੈਲੀਫੋਨ ਨੰਬਰ, ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਪਿੰਡ ਦਾ ਨਾਂ। ਉਸ ਤੋਂ ਵੀ ਵੱਡੀ ਦੇਖੋ ਵਿਡੰਬਨਾ, ਬਾਕੀ ਟੈਕਨੀਕਲ ਗੱਲਾਂ ਤਰੁਣ ਚੁੱਘ ਸਾਹਿਬ ਤੁਹਾਡੇ ਨਾਲ ਗੱਲ ਕਰਨਗੇ, ਸਿੱਧੂ ਸਾਹਿਬ ਨੂੰ ਮੈਂ ਕਹੂੰਗਾ ਵੀ ਤੁਹਾਡੇ ਨਾਲ ਕਾਨੂੰਨੀ ਤੌਰ ਤੇ ਵੀ ਦੱਸਣਗੇ। ਪਰ ਸਭ ਤੋਂ ਵੱਡੀ ਗੱਲ ਹੈ, ਸ਼ਹੀਦਾਂ ਨੂੰ ਜਿਹੜੀ ਜ਼ਮੀਨ ਅਲਾਟ ਹੋਈ ਸੀ, ਜਿਹੜੀ ਫੌਜ ਦੇ ਵਿੱਚ ਸ਼ਹੀਦ ਹੋਏ ਸੀਗੇ, ਫੌਜ ਨੇ ਜਿੱਥੇ ਉਹਨਾਂ ਨੂੰ ਜ਼ਮੀਨਾਂ ਅਲਾਟ ਕੀਤੀਆਂ। ਆਇਓ ਸਾਹਿਬ, ਰਛਪਾਲ ਸਿੰਘ ਪਿੰਡ ਦੇ ਕਿੱਧਰ ਗਏ? ਆਇਓ ਸਾਹਿਬ, ਸਰਜੀਤ ਜੀ, ਆਹ ਪਿੰਡ ਇਹਨਾਂ ਦੇ ਸ਼ਹੀਦਾਂ ਦੇ ਨਾਂ ਤੇ ਬਸਿਆ ਪਿੰਡ ਹੈ, ਇਹਨਾਂ ਨੇ ਉਹ ਵੀ ਨਹੀਂ ਬਖਸ਼ਿਆ। ਤੇ ਅੱਜ ਹਾਂਜੀ ਇਹਨਾਂ ਦੇ ਤਾਇਆ ਜੀ ਦੇ ਜਿਹੜੇ ਸ਼ਹੀਦ ਸੀ, ਉਹਨਾਂ ਦੇ ਨਾਂ ਤੇ, ਸਰਦਾਰ ਰਿਸ਼ਪਾਲ ਸਿੰਘ ਦੇ ਨਾਮ ਦੇ ਉੱਤੇ ਜਿਹੜਾ ਪਿੰਡ ਵਸਦਾ, ਉਹਦੀ ਜ਼ਮੀਨ ਵੀ ਇਹਨਾਂ ਨੇ ਐਕਵਾਇਰ ਕਰਕੇ ਜਿਹੜੇ ਨੋਟੀਫਿਕੇਸ਼ਨ ਦਿੱਤੀ ਹੈ। ਕਹਿੰਦੇ ਆ ਕਿਸਾਨ ਦੀ ਸਹਿਮਤੀ ਨਾਲ ਸਾਰਾ ਕੁਝ ਹੋਊਗਾ। ਕੋਈ ਸਹਿਮਤੀ ਨਹੀਂ। ਜਿਹੜਿਆਂ ਦੇ ਖਸਰੇ ਨੰਬਰ ਮੈਂ ਬਾਰ-ਬਾਰ ਦੁਹਰਾ ਰਿਹਾ, ਪਹਿਲਾਂ ਵੀ ਕਿਹਾ, ਅੱਜ ਫੇਰ ਤੁਹਾਡਾ ਮੈਂ ਫਾਇਦਾ ਉਠਾ ਕੇ ਪੰਜਾਬ ਦੇ ਲੋਕਾਂ ਨੂੰ ਆਗਾਹ ਕਰਨਾ ਚਾਹੁੰਦਾ। ਜਿਹੜੇ ਖਸਰੇ ਨੰਬਰ ਸਰਕਾਰ ਨੇ ਨੋਟੀਫਾਈ ਇਸ 'ਚ ਪਾਤੇ ਅਖਬਾਰ 'ਚ, ਉਸ ਜ਼ਮੀਨ ਨੂੰ ਨਾ ਤਾਂ ਕੋਈ ਗਹਿਣੇ ਰੱਖ ਸਕਦਾ, ਨਾ ਕੋਈ ਵੇਚ ਸਕਦਾ, ਨਾ ਉਹਦੀ ਰਜਿਸਟਰੀ ਹੋ ਸਕਦੀ ਹੈ, ਨਾ ਉਹ ਤੇ ਖੇਤੀ ਹੋ ਸਕਦੀ ਹੈ। ਉਹਦੇ ਵਿੱਚ ਸਾਰੀ ਮਲਕੀਅਤ ਜਿਹੜੀ ਹੈ, ਕਾਗਜ਼ਾਂ 'ਚ ਤਾਂ ਕਿਸਾਨ ਬੋਲਦਾ ਵੀ ਉਹਦੇ ਨਾਮ ਜ਼ਮੀਨ ਖੜੀ ਹੈ, ਪਰ ਉਹ ਸਾਰੀ ਮਲਕੀਅਤ ਸਰਕਾਰ ਨੇ ਆਪਣੇ ਕੋਲ ਲੈ ਲਈ। ਸਰਕਾਰ ਦਿਨ ਦਿਹਾੜੇ ਲੁੱਟਣ ਦੀ ਜਿਹੜੀ ਸਕੀਮ ਬਣਾ ਰਹੀ ਹੈ, ਚੁੱਘ ਸਾਹਿਬ ਤੁਹਾਨੂੰ ਦੱਸਣਗੇ ਕਿਸ ਤਰ੍ਹਾਂ। ਅੱਜ ਲੁਧਿਆਣੇ ਦੀ ਆਬਾਦੀ ਕਿੰਨੀ ਹੈ? 40 ਲੱਖ ਲੁਧਿਆਣੇ ਦੀ ਆਬਾਦੀ ਹੈ ਅੱਜ ਸਾਰੇ ਸ਼ਹਿਰ ਦੀ, ਤੇ ਪਿਛਲੇ 60 ਸਾਲਾਂ ਦੇ ਅੰਦਰ ਸਿਰਫ ਤੇ ਸਿਰਫ 6000 ਏਕੜ ਰਕਬਾ ਜਿਹੜਾ ਹੈ ਉਹ ਇਸ ਅਰਬਨਾਈਜੇਸ਼ਨ ਦੇ ਹੇਠ ਆਇਆ। 2000 ਸਰਕਾਰ ਨੇ ਐਕਵਾਇਰ ਕਰਕੇ ਬਣਾਈ, 4000 ਏਕੜ ਪ੍ਰਾਈਵੇਟ ਬਿਲਡਰਾਂ ਨੇ ਬਣਾਈ ਹੈ। ਹੁਣ ਇਹਨਾਂ ਨੇ ਉਸ ਤੋਂ 6 ਗੁਣਾ, 6 ਗੁਣਾ ਉਸ ਤੋਂ ਜ਼ਿਆਦਾ ਜ਼ਮੀਨ ਜਿਹੜੀ ਹੈ ਲੈ ਕੇ ਐਕਵਾਇਰ ਕਰਕੇ, ਆਹ ਤਾਂ ਮੈਨੂੰ ਲੱਗਦਾ 200 ਸਾਲ ਵੀ, ਪਲੀਜ਼ 500 ਸਾਲ ਕਿੰਨਾ ਹੀ ਕਹਿ ਲਓ ਜੀ, ਸਿਰਫ ਤੇ ਸਿਰਫ ਬਾਂਹ ਮਰੋੜ ਕੇ ਕਿਸਾਨਾਂ ਤੋਂ ਜ਼ਮੀਨ ਐਕਵਾਇਰ ਕਰਨ ਦਾ, ਉਸ ਜ਼ਮੀਨ ਨੂੰ ਔਣੇ ਪੌਣੇ ਭਾਵ ਦੇ ਵਿੱਚ ਵੱਡੇ ਡਿਵੈਲਪਰਾਂ ਨੂੰ ਵੇਚਣ ਦਾ ਇੱਕ ਜਿਹੜਾ ਕੋਝੀ ਸਕੀਮ ਬਣਾਈ ਹੈ। ਅਸੀਂ ਚੁੱਘ ਸਾਹਿਬ ਨੇ ਦਿੱਲੀਓਂ ਆ ਕੇ ਕਿਸਾਨਾਂ ਨੂੰ ਉੱਥੇ ਭਰੋਸਾ ਦਿਵਾਇਆ, ਬੀਜੇਪੀ ਪਾਰਟੀ ਕਦੇ ਵੀ ਇਹਨਾਂ ਦੇ ਗਲਤ ਮਨਸੂਬੇ ਕਾਮਯਾਬ ਨਹੀਂ ਹੋਣ ਦੇਊਗੀ। ਤੇ ਇੱਥੇ ਅਸੀਂ ਇਹਦੇ ਵਿੱਚ ਜਿਹੜਾ ਵੀ ਕੋਈ ਜਿਹਨੂੰ ਬਾਹਲੇ ਪੈਸਿਆਂ ਦਾ ਲਾਲਚ ਹੈ, ਕੋਈ ਇਹਨਾਂ ਦੇ ਪਿੱਠੂ ਕੋਈ ਆ ਕੇ ਰੀਅਲ ਸਟੇਟ ਡਿਵੈਲਪਰ ਵਾਲਾ ਹੱਥ ਪਾਊਗਾ, ਉਹਨੂੰ ਅੱਜ ਹੀ ਇੱਥੇ ਚੇਤਾਵਨੀ ਦੇਣ ਲੱਗੇ ਹਾਂ, ਸੋਚ ਸਮਝ ਕੇ ਹੱਥ ਪਾਇਓ। ਕਿਸੇ ਨੇ ਤੁਹਾਨੂੰ ਆ ਜ਼ਮੀਨ ਕਿਸਾਨਾਂ ਦੀ ਨਹੀਂ ਲੈਣ ਦੇਣੀ। ਬਾਅਦ 'ਚ ਤੁਸੀਂ ਕੋਰਟਾਂ 'ਚ ਧੱਕੇ ਖਾਂਦੇ ਫਿਰੋਗੇ, ਕਿਉਂਕਿ ਸਰਕਾਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ, ਇਹ ਤੇ ਇਹਨਾਂ ਦੇ ਭਾਈਵਾਲ ਕਾਂਗਰਸ ਪਾਰਟੀ ਦੋਨਾਂ ਨੂੰ ਇੱਥੋਂ ਬਿਸਤਰਾ ਗੋਲ ਕਰਨ ਦਾ ਸਮਾਂ ਲੋਕਾਂ ਨੇ ਮਨ ਬਣਾ ਰੱਖਿਆ। ਤੇ ਮੈਂ ਫੇਰ ਦੁਹਰਾਊਂਗਾ, ਤੁਸੀਂ ਕਹੋਗੇ ਜਾਖੜ ਤਾਂ ਮਗਰ ਕਾਂਗਰਸ ਦੇ ਮਗਰ ਪਿਆ, ਇਹਨਾਂ ਦੇ ਕਰਮ ਖੋਟੇ ਹੈ ਸਾਹਿਬ। ਆ 2013 ਦਾ ਜਿਹੜਾ ਐਕੁਜੀਸ਼ਨ ਵਾਲਾ ਕਾਨੂੰਨ ਹੈ, ਕੌਣ ਲੈ ਕੇ ਆਇਆ ਸੀਗਾ? ਇਹ ਭੁੱਲ ਗਏ ਜਿਹੜੇ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ, ਇਹ ਭੁੱਲ ਗਏ ਕਾਂਗਰਸ ਜਿਹੜੇ ਲੀਡਰ ਆਫ ਆਪੋਜੀਸ਼ਨ ਬਣੇ ਫਿਰਦੇ ਆ, ਅੱਜ ਤਾਈਂ ਚੂੰ ਨਹੀਂ ਨਿਕਲੀ ਉਹਨਾਂ ਦੀ।
ਆਵਾਜ਼ ਨਹੀਂ ਨਿਕਲਦੀ, ਗੋਡੇ ਟੇਕ ਰੱਖੇ ਹੈ, ਭਾਈਵਾਲ ਹੈ ਜਿਹੜੇ ਸੋ ਕਾਲਡ ਕੇਜਰੀਵਾਲ ਸਾਹਿਬ ਦਾਬੇ ਮਾਰੀ ਜਾਂਦੇ ਆ ਵੀ ਹੁਣ ਸਾਡਾ ਤਾਂ ਕੋਈ ਇਹਨਾਂ ਨਾਲ ਸਮਝੌਤਾ ਨਹੀਂ। ਇਹਨਾਂ ਦਾ ਸਮਝੌਤਾ, ਇਹਨਾਂ ਨੇ ਗਿੱਟੇ ਫੜ ਰੱਖੇ ਸਭ। ਸਮਝੌਤਾ ਤਾਂ ਬਰਾਬਰੀ ਨਾਲ ਹੁੰਦਾ ਹੈ। ਆ ਪੰਜਾਬ ਕਾਂਗਰਸ ਗੋਡਿਆਂ 'ਚ ਡਿੱਗੀ ਫਿਰਦੀ ਹੈ, ਇਸ ਕਰਕੇ ਕੋਈ ਸਮਝੌਤਾ ਨਹੀਂ। ਇਹਦੇ ਕਿਸਾਨਾਂ ਦੀ ਜ਼ਮੀਨ ਤੇ ਪਹਿਰਾ ਬੀਜੇਪੀ ਦੇਊਗੀ ਸਾਹਿਬ ਤੇ ਕਿਸੇ ਨੂੰ ਹੱਥ ਨਹੀਂ ਲਾਣ ਦਿੰਦੇ। ਤੁਸੀਂ ਠੋਕ ਕੇ ਕਹਿ ਸਕਦੇ ਹੋ ਸਿੱਧੂ ਸਾਹਿਬ।
ਜੀ ਸਰ।
ਤੇ ਮਾਨ ਸਾਹਿਬ, ਤੁਸੀਂ ਪਾਰਟੀ ਦੇ ਪ੍ਰਧਾਨ ਹੋ ਤੇ ਲੁਧਿਆਣੇ ਦੇ, ਇਕੱਲੇ ਲੁਧਿਆਣੇ ਦੇ ਨਹੀਂ, ਸਾਰੇ ਪੰਜਾਬ ਦੇ ਕਿਸਾਨਾਂ ਨੂੰ ਅੱਜ ਇੱਥੋਂ ਸੁਨੇਹਾ ਲਾਣ ਲੱਗੇ ਆ। ਆ ਸਿਰਫ 1.5 ਸਾਲ ਦੀ ਗੱਲ ਹੈ ਸਾਥੀਓ, ਆ ਜ਼ਮੀਨ ਕਿਤੇ ਨਹੀਂ ਜਾਣ ਦਿੰਦੇ ਤੁਹਾਡੀ, ਹੌਸਲਾ ਰੱਖੋ, ਕਿਤੇ ਨਹੀਂ ਜਾਣ ਦਿੰਦੀ ਬੀਜੇਪੀ ਪਾਰਟੀ। ਚੁੱਘ ਸਾਹਿਬ, ਪਲੀਜ਼।
ਐਸਾ ਹੈ ਕਿ ਪੰਜਾਬ ਦੇ ਅੰਦਰ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਚੱਲਣ ਵਾਲੀ ਕਠਪੁਤਲੀ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਅੰਦਰ ਲਗਭਗ 75,000 ਏਕੜ ਜ਼ਮੀਨ ਕਬਜ਼ਾਨ ਦੀ ਡਕੈਤੀ ਦੀ ਯੋਜਨਾ ਬਣਾਈ, ਜਿਸ 'ਚ ਲਗਭਗ 20,000 ਇੰਡਸਟਰੀ ਹੈ ਔਰ ਲਗਭਗ 50-55 ਹਜ਼ਾਰ ਏਕੜ ਰੈਜ਼ੀਡੈਂਸ਼ੀਅਲ ਹੈ। ਇੱਕ ਇੱਕ ਸ਼ਹਿਰ ਦਾ ਵੇਰਵਾ ਲਈਏ ਤੇ ਜਿਹੜੇ ਸ਼ਹਿਰ ਅੱਜ ਜਿੱਥੇ ਵਸੇ ਨੇ, ਉਹਨਾਂ ਤੋਂ ਅਗਲੇ 400 ਸਾਲ ਵਾਸਤੇ ਜ਼ਮੀਨ ਐਕਵਾਇਰ ਕੀਤੀ ਜਾ ਰਹੀ। ਇਹ ਐਕਵਾਇਰ ਕੀਤੀ ਜਾ ਰਹੀ ਹੈ ਕਿ ਲੈਂਡ ਮਾਫੀਆ ਦੇ ਹੱਥ ਮਜ਼ਬੂਤ ਕੀਤੇ ਜਾ ਰਹੇ ਹੈ ਔਰ ਕਿਸਾਨਾਂ ਦੀ ਜ਼ਮੀਨ, ਉਪਜਾਊ ਜ਼ਮੀਨ ਕਬਜ਼ਾ ਕਰਨ ਦੀ ਯੋਜਨਾ ਕੇਜਰੀਵਾਲ ਸਾਹਿਬ ਦੇ ਇਸ਼ਾਰਿਆਂ ਤੇ ਭਗਵੰਤ ਮਾਨ ਸਾਹਿਬ ਦੀ ਕਠਪੁਤਲੀ ਸਰਕਾਰ ਕੇਜਰੀਵਾਲ ਦੀ ਟਿਊਨ ਤੇ ਡਾਂਸ ਕਰਕੇ ਪੰਜਾਬ ਦੇ ਕਿਸਾਨਾਂ ਦਾ ਹੱਕ ਖੋਹ ਰਹੀ। ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਇੱਕ ਲੁਧਿਆਣਾ ਦਾ ਐਗਜ਼ਾਮਪਲ ਲੈ ਲਈਏ, ਜਿੰਨੀ ਆਬਾਦੀ ਹੈ 40 ਲੱਖ, ਜਦ ਉਹ 3 ਕਰੋੜ ਹੋਏਗੀ ਕਦੋਂ ਹੋਏਗੀ? ਉਹਦੇ ਵਾਸਤੇ ਅੱਜ ਹੀ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਔਰ ਜਿਹੜੀ ਧਾਰਾ 'ਚ ਐਕਵਾਇਰ ਕੀਤੀ ਜਾ ਰਹੀ। ਭਗਵੰਤ ਮਾਨ ਸਾਹਿਬ ਦੇ ਸਾਰੇ ਹੀ ਜਿੰਨੇ ਉਹਨਾਂ ਨੇ ਅਖਬਾਰਾਂ 'ਚ ਐਡੇ ਐਡੇ ਲੰਬੇ ਖਸਰਾ ਨੰਬਰ ਪਾ ਕੇ ਛਾਪੇ, ਮੈਂ ਤੁਹਾਡੇ ਤੋਂ ਐਲਾਨ ਕਰਨਾ, 1 ਇੰਚ ਜ਼ਮੀਨ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੀ ਖੋਣ ਨਹੀਂ ਦੇਗੀ। ਅਸੀਂ ਉਹਦੇ ਵਾਸਤੇ ਅੰਦੋਲਨ ਵੀ ਚਲਾਵਾਂਗੇ, ਸਾਨੂੰ ਜ਼ਮੀਨ ਤੇ ਬਹਿਣਾ ਪਿਆ ਜ਼ਮੀਨ ਤੇ ਵੀ ਬਹਾਂਗੇ, ਅਗਰ ਭੁੱਖ ਹੜਤਾਲਾਂ ਰੱਖਣੀਆਂ ਪਈਆਂ ਤੇ ਭੁੱਖ ਹੜਤਾਲਾਂ ਵੀ ਰੱਖਾਂਗੇ। ਇਹ 1 ਇੰਚ ਜ਼ਮੀਨ ਨਹੀਂ ਲੈਣ ਦਿਆਂਗੇ ਕਿਉਂਕਿ ਇਹ ਗੈਰ ਕਾਨੂੰਨੀ ਹੈ। ਜਿਹੜੇ ਕਾਨੂੰਨ ਦੇ ਤਹਿਤ ਤੁਸੀਂ ਜ਼ਮੀਨ ਅਕਵਾਇਰ ਕੀਤੀ ਹੈ, ਉਸ ਜ਼ਮੀਨ ਦੇ ਅੰਦਰ ਉਸ ਕਾਨੂੰਨ ਦੇ ਤਹਿਤ ਕੇਵਲ ਡਿਫੈਂਸ ਵਾਸਤੇ ਜਾਂ ਤੁਸੀਂ ਉੱਥੇ ਕੋਈ ਰੋਡ ਨਿਕਲ ਰਹੀ ਹੈ, ਉਹਦੇ ਵਾਸਤੇ ਜ਼ਮੀਨ ਐਕਵਾਇਰ ਕਰ ਸਕਦੇ ਹੋ। ਇਸ ਵਿੱਚ ਇਹ ਪਾਰਟੀ ਦਾ ਫੈਸਲਾ ਹੈ। ਪੰਜਾਬ ਦੇ ਪ੍ਰਧਾਨ ਸਾਹਿਬ ਇੱਥੇ ਬੈਠੇ ਹੈ, ਸਾਰੇ ਪੂਰੀ ਦੀ ਪੂਰੀ ਪਾਰਟੀ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਹੋ ਰਹੀ ਇਸ ਡਕੈਤੀ ਨੂੰ ਨਹੀਂ ਹੋਣ ਦੇਗੀ। 1.5 ਸਾਲ ਰਹਿ ਗਿਆ, 1.5 ਸਾਲ ਭਗਵੰਤ ਮਾਨ ਸਾਹਿਬ ਤੁਹਾਡਾ ਕਾਊਂਟਡਾਊਨ ਸ਼ੁਰੂ ਹੋ ਚੁੱਕਾ। ਪੰਜਾਬ ਦੀ ਜਨਤਾ ਬਾਏ ਬਾਏ ਕਰ ਰਹੀ ਹੈ, ਜਾਓ ਗਲੋਂ ਲੱਥੋ, ਤਰਾਹੀ ਮਾਮ ਤਰਾਹੀ ਮਾਮ ਕਰਤੀ ਹਰ ਫੀਲਡ 'ਚ। ਔਰ ਇਹ ਜਿਹੜਾ ਧੱਕਾ ਹੈ, ਇਹ ਪੰਜਾਬ ਦੀ ਇਕਨੋਮੀ, ਪੰਜਾਬ ਦੀ ਫਾਰਮਿੰਗ ਔਰ ਪੰਜਾਬ ਦੀ ਜ਼ਮੀਨ ਤਿੰਨਾਂ ਤੇ ਡਕੈਤੀ ਹੈ। ਇਹ ਡਕੈਤੀ ਨਹੀਂ ਹੋਣ ਦਿਆਂਗੇ, ਇਹ ਡਕੈਤੀ ਨਹੀਂ ਹੋਣ ਦਿਆਂਗੇ। ਜਦੋਂ ਪਿੰਡ ਦੇ ਇਹਨਾਂ ਨੇ ਐਡਵਰਟਾਈਜ਼ਮੈਂਟ 'ਚ ਕਿਹਾ ਸੀ ਕਿ ਅਸੀਂ ਕਿਸਾਨ ਕੋਲੋਂ ਪਹਿਲੇ ਮਨਜ਼ੂਰੀ ਲਾਂਗੇ, ਅਸੈਪਟੈਂਸ ਲਾਂਗੇ ਔਰ ਇਹ ਰਿਆ ਮੰਗਾਂਗੇ, ਉਹ ਹਾਂ ਕਰੇਗਾ ਤੇ ਉਹਨੂੰ ਸ਼ਾਮਲ ਕਰਾਂਗੇ। ਜਦ ਕਿ ਸਿੱਧਾ ਹੀ ਨੋਟੀਫਿਕੇਸ਼ਨ ਖਸਰਾ ਨੰਬਰ ਪਾ ਕੇ ਅਸੀਂ ਕੀ ਕਰਨਾ ਚਾਹੁੰਦੇ? ਕਿਸਾਨਾਂ ਦੇ ਹੱਥੋਂ ਹਲ ਖੋਹ ਕੇ ਉਹਨੂੰ ਇੱਕ ਚਿੱਠੀ ਦੇਣਾ ਚਾਹੁੰਦੇ ਆ ਕਿ ਤੇਰੀਆਂ 6 ਪੁਸ਼ਤਾਂ ਜਾਂ 5 ਪੁਸ਼ਤਾਂ ਚਿੱਠੀ, 5 ਪੁਸ਼ਤਾਂ ਰੋਟੀ ਕਿੱਥੋਂ ਖਾਣਗੀਆਂ, 5 ਪੁਸ਼ਤਾਂ ਪੰਜਾਬ ਚਲਾਣਗੀਆਂ ਕਿੱਥੇ? ਲਗਭਗ 2 ਲੱਖ ਲੋਕਾਂ ਦੇ ਹੱਥਾਂ 'ਚੋਂ ਰੋਜ਼ਗਾਰ ਖੋਹ ਰਹੀ ਹੈ ਸਰਕਾਰ। ਇਹ 2 ਲੱਖ ਲੋਕਾਂ ਦੇ ਜਿਹੜੇ ਵਾਹੀ ਕਰਦੇ ਨੇ, ਵਾਹੀ ਦੇ ਨਾਲ ਮਜ਼ਦੂਰੀ ਕਰਦੇ ਨੇ, ਸਿੱਧੇ 2 ਲੱਖ ਲੋਕਾਂ ਦੇ ਹੱਥਾਂ 'ਚੋਂ ਹੱਕ ਖੋਹ ਕੇ, ਨੌਕਰੀਆਂ, ਕਾਰੋਬਾਰ ਖੋਹ ਕੇ ਇਹ ਸਰਕਾਰ ਕਿਸੇ ਵੱਡੇ ਲੈਂਡ ਮਾਫੀਆ ਨੂੰ ਐਸਟੈਬਲਿਸ਼ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸਾਡੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਨਾਲ, Sunil Jakhar ਜੀ ਸਾਡੇ ਸਟੇਟ ਲੀਡਰਸ਼ਿਪ ਦੇ ਨਾਲ, ਉਹਨਾਂ ਅਧਿਅਕਸ਼ ਜੀ ਦੀ ਲੀਡਰਸ਼ਿਪ 'ਚ ਇੱਕ ਵੱਡਾ ਅੰਦੋਲਨ ਚਲਾਏਗੀ। ਕਿਸੇ ਵੀ ਸੂਰਤ 'ਚ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਇਹ ਧੱਕਾ ਹੈ, ਅਸੀਂ ਧੱਕਾ ਨਹੀਂ ਸਹਾਂਗੇ। ਔਰ ਇਹ ਅਹੰਕਾਰ ਬੋਲ ਰਿਹਾ ਕੇਜਰੀਵਾਲ ਸਾਹਿਬ ਦਾ, ਭਗਵੰਤ ਮਾਨ ਦਾ ਅਹੰਕਾਰ ਬੋਲ ਰਿਹਾ। ਇਹ ਅਹੰਕਾਰ ਟੁੱਟੇਗਾ। ਪੰਜਾਬ ਦੀ ਧਰਤੀ ਹੈ, ਜਿਹਨੇ ਕਦੀ ਵੀ ਹੰਕਾਰਿਆ ਸੋ ਮਾਰਿਆ, ਪੰਜਾਬ ਦੀ ਧਰਤੀ ਦਾ ਹਮੇਸ਼ਾ ਹੀ ਸੰਦੇਸ਼ ਰਿਹਾ। ਸੋ ਇਹ ਹੰਕਾਰ ਅਸੀਂ ਤੋੜਾਂਗੇ, 1 ਇੰਚ ਜ਼ਮੀਨ ਵੀ ਕਿਸਾਨਾਂ ਦੀ ਨਹੀਂ ਜਾਣ ਦਿਆਂਗੇ। ਟੈਕਨੀਕਲੀ ਇਹ ਰੋਂਗ ਨੇ, ਕਾਨੂੰਨੀ ਇਹ ਰੋਂਗ ਨੇ, ਪੰਜਾਬ ਦੀ ਫਾਈਨੈਂਸ਼ੀਅਲ ਸਥਿਤੀ ਦੇ ਮੁਤਾਬਕ ਇਹ ਗਲਤ ਨੇ, ਅਰਬਨਾਈਜੇਸ਼ਨ ਦੀ ਪਾਲਿਸੀ ਦੇ ਮੁਤਾਬਕ 400 ਸਾਲ ਅੱਗੇ ਦੀ ਯੋਜਨਾ। ਮੈਨੂੰ ਨਹੀਂ ਸਮਝ ਆਉਂਦੀ ਭਗਵੰਤ ਮਾਨ ਸਾਹਿਬ, ਗਿਣਤੀ ਦੇ ਦਿਨ ਤੁਹਾਡੀ ਸਰਕਾਰ ਦੇ ਰਹਿ ਗਏ, ਪਤਾ ਨਹੀਂ ਕਿਸ ਦਿਨ ਕੇਜਰੀਵਾਲ ਸਾਹਿਬ ਅੱਖ ਫੇਰ ਲੈਣ। ਪੰਜਾਬ ਦੀ ਜਨਤਾ ਨੇ ਤੇ ਅੱਖ ਫੇਰੀ ਬੈਠੀ ਹੈ ਔਰ ਤੁਸੀਂ ਪੰਜਾਬ ਨਾਲ ਧੱਕਾ ਕਰ ਰਹੇ ਹੋ। ਇਹ ਧੱਕਾ ਨਹੀਂ ਹੋਣ ਦਿਆਂਗੇ। ਔਰ ਸਾਨੂੰ ਗਵਰਨਰ ਸਾਹਿਬ ਨੇ ਵੀ ਵਿਸ਼ਵਾਸ ਦਿਲਾਇਆ, ਉਹਨਾਂ ਨੇ ਕਿਹਾ ਕੁਝ ਗੈਰ ਕਾਨੂੰਨੀ ਨਹੀਂ ਹੋਣ ਦਿੱਤਾ ਜਾਏਗਾ, ਕੁਝ ਗੈਰ ਸੰਵਿਧਾਨਿਕ ਨਹੀਂ ਹੋਣ ਦਿੱਤਾ।
ਉਰੇ 22 ਪਿੰਡਾਂ ਦੇ ਸਰਪੰਚ, ਪ੍ਰਧਾਨ, ਬਲੋਕ ਸੰਮਤੀ ਮੈਂਬਰ ਨਾਲ ਆ ਕੇ ਅੱਜ ਗਵਰਨਰ ਸਾਹਿਬ ਨੂੰ ਮਿਲ ਕੇ ਗਏ ਨੇ।
ਇੱਕ ਮਿੰਟ, ਮੈਂ ਚੇਅਰਮੈਨ ਸਾਹਿਬ ਨੂੰ, ਦਿਦਾਰ ਸਿੰਘ ਜੀ ਨੂੰ ਵੀ ਰਿਕੁਐਸਟ ਕਰੂੰਗਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰਨਗੇ, ਪਰ ਇੱਕ ਤੁਹਾਡੇ ਨੋਟਿਸ 'ਚ, ਕਿਉਂਕਿ ਆ ਗੱਲ ਕਿਤੇ ਕੋਈ ਗੌਰ ਨਹੀਂ ਕਰਦਾ, ਲੋਕਾਂ ਨੂੰ ਤੁਸੀਂ ਦੱਸਣਾ ਹੈ। ਸੈਕਸ਼ਨ 4 ਜਿਹੜਾ ਮੈਂ ਗੱਲ ਕਰਦਾ, ਸੈਕਸ਼ਨ 4 ਦੇ ਤਹਿਤ ਜ਼ਮੀਨ ਦੇ ਮਤਲਬ ਸਰਕਾਰ ਦਾ ਕਬਜ਼ਾ ਹੋ ਜਾਂਦਾ, ਨਾ ਤਾਂ ਮੌਰਟਗੇਜ ਹੋ ਸਕਦੀ, ਨਾ ਉਹ ਵਿਕ ਸਕਦੀ, ਰਜਿਸਟਰੀ ਨਹੀਂ ਹੁੰਦੀ। ਸੈਕਸ਼ਨ 6 ਉਹਦੇ ਬਾਅਦ ਲੱਗਦਾ। ਸੈਕਸ਼ਨ 6 ਲੱਗਣ ਤੋਂ ਪਹਿਲਾਂ, ਸੈਕਸ਼ਨ 6 ਜਦੋਂ ਲੱਗਦਾ, ਸਰਕਾਰ ਅਕਵਾਇਰ ਕਰ ਲੈਂਦੀ ਹੈ। ਆ ਹੁਣ ਸਰਕਾਰ ਨੇ ਸੈਕਸ਼ਨ 4 ਲਾਤਾ ਤੇ ਆ ਜਿਹੜਾ ਕਾਨੂੰਨ ਬਣਾਇਆ ਲੈਂਡ ਪੂਲਿੰਗ ਵਾਲਾ, ਇੱਕ ਫਰਮਾਨ ਹੈ, ਇਹਦੇ ਕੋਈ ਰੂਲਸ ਜਾਂ ਰੈਗੂਲੇਸ਼ਨ ਅਜੇ ਤਾਈਂ ਫਰੇਮ ਨਹੀਂ ਕੀਤੇ ਗਏ ਸਭ। ਕਿਸੇ ਨੂੰ ਨਹੀਂ ਪਤਾ ਵੀ ਕਿਵੇਂ ਹੋਊਗਾ, ਕਦੋਂ ਰੂਲ ਬਣਨਗੇ, ਕਦੋਂ ਇੰਪਲੀਮੈਂਟ ਹੋਣਗੇ, ਕਦੋਂ ਆ ਜ਼ਮੀਨਾਂ ਵਿਕਣਗੀਆਂ। ਲੋਕਾਂ ਨੂੰ ਭਰਮਾਉਣ ਵਾਸਤੇ, ਬਾਂਹ ਮਰੋੜਨ ਵਾਸਤੇ, ਸੌਦੇਬਾਜ਼ੀ ਕਰਨ ਵਾਸਤੇ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਵੀ ਇਹਨਾਂ ਨੇ ਵੱਡੇ ਜਿਹੜੇ ਆ ਡਿਵੈਲਪਰਸ ਹੈਗੇ, ਇਹਨਾਂ ਨਾਲ ਰਲ ਕੇ ਐਗਰੀਗੇਟਰ ਹੁੰਦਾ ਵੀ ਅਸੀਂ ਜ਼ਮੀਨ ਇਕੱਠੀ ਕਰਕੇ ਦੇ ਦਿੰਦੇ ਹਾਂ ਤੁਹਾਨੂੰ, ਕਿਉਂਕਿ ਕਿਸੇ ਨੇ ਵਿਚਾਲੇ ਦੇਣੀ ਨਹੀਂ, ਅਸੀਂ ਤੁਹਾਨੂੰ ਡਾਂਗ ਦੇ ਨਾਲ ਇਕੱਠੀ ਕਰਕੇ ਦੇ ਦਿੰਦੇ ਹਾਂ। ਆ ਇਹਨਾਂ ਨੇ ਡਾਂਗ ਵਾਹੀ ਹੈ ਕਿਸਾਨ ਦੇ ਉੱਤੇ ਸਿੱਧਮ ਸਿੱਧੀ। ਜਿਹੜੇ ਲੋਕ ਕਹਿੰਦੇ ਸੀ ਪੰਜਾਬ ਦੇ ਕਿਸਾਨਾਂ ਦੇ ਅਸੀਂ ਰਾਖੇ ਹਾਂ, ਆ ਸਰੇਆਮ ਪੰਜਾਬ ਦੇ ਕਿਸਾਨਾਂ ਦੇ ਉੱਤੇ ਪਹਿਲਾਂ ਇਹਨਾਂ ਨੇ ਕਿਸਾਨਾਂ ਨੂੰ ਉੱਥੋਂ ਪੰਜਾਬ ਭਵਨ ਚੋਂ ਕੱਢਿਆ, ਹੁਣ ਕੇਜਰੀਵਾਲ ਸਾਹਿਬ ਨੇ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਜ਼ਮੀਨ ਚੋਂ ਵੀ ਕੱਢਿਆ। ਉੱਥੇ ਲੁਧਿਆਣੇ ਕੋਲ ਜਗਰਾਉਂ ਕੋਲ 100 ਏਕੜ ਦੇ ਅੰਦਰ ਸਰਕਾਰ ਨੇ ਸ਼ੂਗਰ ਮਿਲ ਦੀ ਜਿਹੜੀ ਬੰਦ ਪਈ ਹੈ, ਉਹਦੀ ਫੈਕਟਰੀ 'ਚ ਕਲੋਨੀ ਕੱਟੀ ਹੈ, ਇੱਕ ਵੀ ਪਲਾਟ ਨਹੀਂ ਵਿਕਿਆ, ਇੱਕ ਵੀ ਪਲਾਟ ਨਹੀਂ ਵਿਕਿਆ ਸਾਹਿਬ ਉੱਥੇ।
2010 ਚ ਕੱਟੀ,
2010 ਦੀ ਅਜੇ ਤਾਈਂ ਤੁਰੀ ਫਿਰਦੀ ਹੈ। ਦਿਦਾਰ ਸਿੰਘ ਜੀ, ਮੈਂ ਰਿਕੁਐਸਟ ਕਰੂੰਗਾ ਪਲੀਜ਼ ਆ ਕੇ ਆਓ ਸਾਹਿਬ, ਆਓ ਸਿੱਧੂ ਸਾਹਿਬ, ਤੁਸੀਂ ਵੀ ਦੱਸੋ ਆਹ ਕਾਨੂੰਨੀ ਨੁਕਤੇ ਤੁਸੀਂ ਦੱਸੋ ਪਲੀਜ਼, ਆਓ।
ਅਤਵਾ ਵਿਕਰਮ ਸਿੱਧੂ ਆ ਟੈਕਨੀਕਲ ਸਾਰੀ ਗੱਲ ਤੁਸੀਂ।
ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਜਾਖੜ ਸਾਹਿਬ ਦਾ, ਚੁੱਘ ਸਾਹਿਬ ਦਾ, ਸਿੱਧੂ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਅੱਜ ਰਾਜਪਾਲ ਸਾਹਿਬ ਨਾਲ ਮਿਲਾਇਆ ਅਤੇ ਵਿਸ਼ਵਾਸ ਦਿਵਾਇਆ ਕਿ ਤੁਹਾਡੀਆਂ ਜ਼ਮੀਨਾਂ ਤੇ ਅਸੀਂ ਭੂ ਮਾਫੀਆ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਮੈਂ ਦੱਸਣਾ ਚਾਹੁੰਦਾ, ਪਿਛਲੇ ਦਿਨ ਅਸੀਂ ਸਾਰੀਆਂ ਪੰਚਾਇਤਾਂ ਨੇ ਇੱਕ ਤਾਂ ਮਤਾ ਪਾਇਆ ਵੀ ਅਸੀਂ 1 ਇੰਚ ਵੀ ਜ਼ਮੀਨ ਆ ਜਿਹੜੀ ਇਹਨਾਂ ਨੂੰ ਦਵਾਂਗੇ ਨਹੀਂ ਤੇ ਨਾ ਹੀ ਇਹਨਾਂ ਨੂੰ ਪਾਰਟੀ ਨੂੰ, ਝਾੜੂ ਪਾਰਟੀ ਨੂੰ ਅਸੀਂ ਪਿੰਡਾਂ 'ਚ ਵੜਨ ਦੇਵਾਂਗੇ, ਕਿਉਂਕਿ ਇਹਨਾਂ ਨੇ ਸਾਡੀ ਮਾਂ ਨੂੰ ਹੱਥ ਪਾਇਆ ਵਾ, ਮਾਂ ਨੂੰ ਹੱਥ ਪਾਇਆ, ਉਹ ਕੋਈ ਵੀ ਬਰਦਾਸ਼ਤ ਸਾਡਾ ਜ਼ਿਮੀਂਦਾਰ ਕਰੂਗਾ। ਅੱਜ ਸਾਰੇ ਪਿੰਡਾਂ ਤੋਂ ਅਸੀਂ ਜ਼ਿਮੀਂਦਾਰ ਆ ਜਿਹੜੇ ਸਿੱਧੂ ਸਾਹਿਬ ਦੀ ਅਗਵਾਈ 'ਚ, ਚੁੱਘ ਸਾਹਿਬ ਦੀ, ਜਾਖੜ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਪਰ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜੇ ਆਪਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਵਾਪਸ ਲੈਣ, ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਈ ਅਸੀਂ ਕੁਰਬਾਨੀ ਕਵਾਂਗੇ, 1 ਇੰਚ ਵੀ ਇਹਨਾਂ ਨੂੰ ਜਗ੍ਹਾ ਨਹੀਂ ਦੇਵਾਂਗੇ, ਨਾ ਹੀ ਇਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਵੜਨ ਦੇਵਾਂਗੇ, ਕਿਉਂਕਿ ਅਸੀਂ ਬਕਾਇਦਾ ਪਿੰਡਾਂ ਤੌਰ ਤੇ ਸਾਰੇ ਪਿੰਡ ਦੇ ਇਕੱਠਾ ਹੋ ਕੇ ਮਤੇ ਪਾ ਚੁੱਕੇ ਆ। ਇਹ ਐਡੇ ਝੂਠੇ ਆ, ਐਡੇ ਝੂਠੇ।
ਪੁੱਛੇ ਬਿਨਾਂ ਅਸੀਂ ਉਹ ਜਿਹੜੀ ਜ਼ਮੀਨ ਆ ਰਿਕਵਾਇਰ ਨਹੀਂ ਕੀਤੀ। ਸਾਡੇ ਪਿੰਡਾਂ 'ਚ ਇੱਕ ਵੀ ਇਹਨਾਂ ਦੇ ਕੋਈ ਗਲਾਡਾ ਦਾ ਅਫਸਰ, ਕੋਈ ਵੀ ਅਫਸਰ ਨੇ ਆ ਕੇ ਸਾਨੂੰ ਪੁੱਛਿਆ ਨਹੀਂ ਤੁਹਾਡੀ ਜ਼ਮੀਨ ਤੁਸੀਂ ਦੇਣੀ ਚਾਹੁੰਦੇ ਆ ਜਾਂ ਨਹੀਂ ਦੇਣੀ ਚਾਹੁੰਦੇ। ਪਰ ਸਾਨੂੰ ਤਾਂ ਉਹਦੇ ਪਤਾ ਲੱਗਿਆ ਜਿੱਦੇ ਵੱਡੇ ਵੱਡੇ ਇਸ਼ਤਿਹਾਰ ਅਖਬਾਰਾਂ ਦੇ ਵਿੱਚ ਪੜ੍ਹਿਆ ਕਿ ਤੁਹਾਡੀਆਂ ਸਾਰੀਆਂ ਜ਼ਮੀਨਾਂ ਜਿਹੜੀਆਂ ਰਿਕਵਾਇਰ ਹੋ ਚੁੱਕੀਆਂ ਵਾ। ਪਰ ਅਸੀਂ ਇਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ, ਤੁਹਾਡਾ 1.5 ਸਾਲ ਦਾ ਸਮਾਂ ਰਹਿ ਗਿਆ, ਤੁਸੀਂ ਕਦੇ ਵੀ ਕਦੇ ਵੀ ਪੰਜਾਬ ਦੇ ਵਿੱਚ ਤੁਸੀਂ ਮੈਂਬਰ ਵੀ ਨਹੀਂ ਬਣ ਸਕਦੇ, ਐਮਐਲਏ ਦੀ ਗੱਲ ਤਾਂ ਦੂਰ ਰਹਿ ਗਈ।
ਸਿੱਧੂ ਸਾਹਿਬ
ਵਿਕਰਮ ਸਿੱਧੂ ਜਿਹੜੇ ਸਾਰੇ ਕੇਸ ਨੂੰ, ਐਡਵੋਕੇਟ ਵਿਕਰਮ ਸਿੱਧੂ, ਇਹ ਤੁਹਾਨੂੰ ਸਾਰਾ
ਸਾਡੇ ਕੈਂਡੀਡੇਟ ਵੀ ਰਹੇ ਹੈ ਜੀ ਉੱਥੋਂ ਤੇ ਸਾਡੇ ਬੜੇ ਸੀਨੀਅਰ ਲੀਡਰ ਹੈ ਵਿਕਰਮ ਸਿੱਧੂ ਜੀ, ਪਲੀਜ਼।
ਬਹੁਤ ਬਹੁਤ ਧੰਨਵਾਦ ਜਾਖੜ ਸਾਹਿਬ, ਚੁੱਘ ਸਾਹਿਬ ਦਾ ਤੇ ਖਾਸ ਤੌਰ ਤੇ ਜਿਹੜੀਆਂ ਸਾਡੀਆਂ 37 ਪਿੰਡਾਂ ਦੀਆਂ ਪੰਚਾਇਤਾਂ ਨੇ ਜ਼ਿਲ੍ਹਾ ਲੁਧਿਆਣਾ ਦੀਆਂ। ਪੰਜਾਬ ਦੀ ਧਰਤੀ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਖੇਤੀ ਨੂੰ ਸਭ ਤੋਂ ਉੱਤਮ ਦਰਜਾ ਦਿੱਤਾ ਸੀ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਗੈਰ ਕਾਨੂੰਨੀ ਇੱਕ ਲੈਂਡ ਪੂਲਿੰਗ ਪਾਲਿਸੀ 2025 ਬਣਾ ਕੇ ਸਾਰੇ ਪੰਜਾਬ ਦੇ ਵਿੱਚ 75,000 ਫਰਟਾਈਲ ਲੈਂਡ ਨੂੰ, ਜਿਹੜੀ ਖੇਤੀਬਾੜੀ ਵਾਲੀ ਵਾਹੀਯੋਗ ਜ਼ਮੀਨ ਆ, ਉਹਨੂੰ ਇੱਕ ਕਾਨੂੰਨ ਜਿਹੜਾ 2013 ਦੇ ਵਿੱਚ, ਜਿਹਨੂੰ ਲਾਰ ਐਕਟ ਅਸੀਂ ਕਹਿੰਦੇ ਆ, ਕਾਂਗਰਸ ਪਾਰਟੀ ਨੇ ਬਣਾਇਆ ਸੀ, ਉਹਦਾ ਸਹਾਰਾ ਲੈ ਕੇ ਅੱਜ ਇਸ ਕਾਨੂੰਨ ਨੂੰ ਇੰਪਲੀਮੈਂਟ ਕਰਨਾ ਚਾਹੁੰਦੀ ਹੈ, ਜੋ ਕਿ ਬਿਲਕੁਲ ਗੈਰ ਕਾਨੂੰਨੀ ਆ। ਇਹ ਗੱਲ ਬਿਲਕੁਲ ਜਾਖੜ ਸਾਹਿਬ ਨੇ, ਚੁੱਘ ਸਾਹਿਬ ਨੇ ਸਹੀ ਦੱਸੀ ਕਿ ਸਾਡੇ ਲੁਧਿਆਣਾ ਸ਼ਹਿਰ ਦੀ ਪਾਪੂਲੇਸ਼ਨ ਹੈ 40,90,000 ਇਸ ਵਕਤ, ਔਰ ਇੱਕ ਸਾਲ ਦੀ ਜਿਹੜੀ ਵਾਧਾ ਦਰ ਆ ਉਹ ਕਰੀਬ ਕਰੀਬ 2% ਆ, ਔਰ ਕਰੀਬ ਪਿਛਲੇ 72 ਸਾਲਾਂ ਦੇ ਵਿੱਚ ਅਸੀਂ 6000 ਏਕੜ ਦੇ ਵਿੱਚ ਵੀ ਪੂਰੀ ਵਸੋਂ ਨਹੀਂ ਕਰ ਸਕੇ। ਅੱਜ ਵੀ ਉਹਦੇ ਵਿੱਚ ਸਾਡਾ ਕਰੀਬ ਕਰੀਬ 30% ਜਿਹੜੇ ਰੈਜ਼ੀਡੈਂਸ਼ੀਅਲ ਹਾਊਸ ਨੇ ਖਾਲੀ ਪਏ ਨੇ। ਸੋ ਕਹਿਣ ਦਾ ਮਕਸਦ ਕਿ ਆਮ ਆਦਮੀ ਪਾਰਟੀ ਨੇ ਇਹ 2025 ਗੈਰ ਕਾਨੂੰਨੀ ਪਾਲਿਸੀ ਤਾਂ ਦੇ ਦਿੱਤੀ, ਲੇਕਿਨ ਉਹਦਾ ਮਕਸਦ ਕੋਈ ਨਹੀਂ ਦੱਸਿਆ, ਨਾ ਕੋਈ ਉਹਦੇ ਰੂਲਸ ਡਰਾਫਟ ਕੀਤੇ, ਨਾ ਕੋਈ ਉਹਦਾ ਕਾਨੂੰਨ ਬਣਾਇਆ, ਔਰ ਬਿਲਕੁਲ ਅਖਬਾਰਾਂ ਦੇ ਵਿੱਚ ਉਹ ਖਸਰਾ ਨੰਬਰ ਦੇ ਕੇ ਕਿਸਾਨਾਂ ਨੂੰ ਅੱਜ ਇਸ ਚੀਜ਼ ਤੋਂ ਰਹਿਤ ਕਰ ਦਿੱਤਾ ਕਿ ਤੁਸੀਂ ਆਪਣੀ ਜ਼ਮੀਨ ਨਾ ਵੇਚ ਸਕਦੇ ਹੋ, ਨਾ ਉਹ 'ਤੇ ਕੋਈ ਕੰਸਟਰਕਸ਼ਨ ਕਰ ਸਕਦੇ ਹੋ, ਨਾ ਉਹਨੂੰ ਕਿਸੇ ਵੀ ਤਰ੍ਹਾਂ ਤੁਸੀਂ ਯੂਜ਼ ਕਰ ਸਕਦੇ ਹੋ। ਕਿਸੇ ਵੀ ਕਿਸਾਨ ਨੇ ਜੇਕਰ ਅੱਜ ਧੀ ਪੁੱਤ ਵਿਆਹੁਣਾ ਆ, ਉਹਨੇ ਕੋਈ ਵੀ ਚਾਰ ਪੈਸੇ ਬੈਂਕ ਕੋਲ ਕੇ ਪਲੈਜ ਕਰਕੇ ਲੈਣੇ ਨੇ, ਤਾਂ ਉਹਦੀ ਜ਼ਮੀਨ ਅੱਜ ਕਿਸੇ ਵੀ ਬੈਂਕ ਦੇ ਕੋਲ ਕਰਜ਼ਾ ਵੀ ਨਹੀਂ ਅਸੀਂ ਲੈ ਸਕਦੇ। ਕਹਿਣ ਦਾ ਭਾਵ ਇਹਨਾਂ ਨੇ ਕਿਸਾਨਾਂ ਦੀ ਉਸ ਖੇਤੀਬਾੜੀ ਵਾਲੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਦਾ ਇੱਕ ਗੈਰ ਕਾਨੂੰਨੀ ਇਹਨਾਂ ਨੇ ਪਾਲਿਸੀ ਬਣਾਈ ਆ, ਜਿਹੜੀ ਕਾਨੂੰਨੀ ਪੱਖ ਤੋਂ ਬਿਲਕੁਲ ਰਹਿਤ ਆ।
ਵੇਚੀ ਵੀ ਨਹੀਂ ਜਾ ਸਕਦੀ।
ਇਸ ਸੰਬੰਧ ਵਿੱਚ ਜਾਖੜ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਅਸੀਂ ਚੁੱਘ ਸਾਹਿਬ ਦੀ ਜਿਹਦੀ ਅਗਵਾਈ ਦੇ ਵਿੱਚ ਦੇਬੀ ਸਾਹਿਬ ਨਾਲ, ਧੀਮਾਨ ਸਾਹਿਬ ਨਾਲ, ਹੋਰ ਵੀ ਅਸੀਂ ਜਿਹੜੇ ਸੀਨੀਅਰ ਲੀਡਰ ਸਾਹਿਬਾਨ ਨੇ ਬੀਜੇਪੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅਸੀਂ ਲੁਧਿਆਣਾ ਸ਼ਹਿਰ ਦੇ ਕਰੀਬ ਕਰੀਬ 37 ਪਿੰਡਾਂ ਦੇ ਵਿੱਚ ਅਸੀਂ ਜਾ ਕੇ ਸਾਰਿਆਂ ਕੋਲੋਂ, ਕਿਸਾਨਾਂ ਕੋਲੋਂ ਅਸੀਂ ਦਸਤਖਤ ਕਰਵਾਏ ਔਰ ਐਫੀਡੇਵਿਟ ਲਏ ਔਰ ਉਹਨਾਂ ਕੋਲੋਂ ਮਤੇ ਪਵਾਏ। ਤਾਂ ਉਹਨਾਂ ਨੇ ਮਤੇ ਪਾ ਕੇ ਕਿਹਾ ਕਿ ਅਸੀਂ ਇੱਕ ਵੀ ਇੰਚ ਆਪਣੀ ਜ਼ਮੀਨ ਜਿਹੜੀ ਆ ਉਹ ਅਸੀਂ ਪੰਜਾਬ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ। ਬਿਊਟੀ ਤਾਂ ਇਹ ਆ ਕਿ ਜਿਹੜਾ ਅੱਜ ਆਪੋਜ਼ਿਟ ਗਰੁੱਪ ਵੀ ਆਪਣੇ ਅਸੈਂਬਲੀ ਵਿੱਚ ਬੈਠਾ, ਉਹ ਅੱਜ ਇਹਨਾਂ ਨੇ 2013 ਦੇ ਵਿੱਚ ਇਹ ਗੈਰ ਕਾਨੂੰਨੀ ਲਾ ਐਕਟ ਬਣਾਇਆ ਸੀ। ਦੂਸਰੇ ਪਾਸੇ ਜਿਹੜਾ ਪਾਲਿਸੀ 2025 ਵਾਲਾ ਗਰੁੱਪ ਆ, ਉਹ ਕਿਹੜਾ ਬੈਠਾ? ਜਿਹੜੀ ਮੌਜੂਦਾ ਸਰਕਾਰ ਆ। ਕਹਿਣ ਦਾ ਭਾਵ ਜਾਖੜ ਸਾਹਿਬ ਜੀ ਨੇ ਬਿਲਕੁਲ ਸਹੀ ਦਰਸਾਇਆ ਕਿ ਦੋਵੇਂ ਆਪਸ ਵਿੱਚ ਮਿਲੇ ਹੋਏ ਨੇ। ਕਹਿਣ ਦਾ ਮਕਸਦ ਕੁਝ ਬੰਦੇ ਡੈਪੂਟੇਸ਼ਨ ਤੇ ਕਾਂਗਰਸ ਦੇ ਵਿੱਚੋਂ ਆਮ ਆਦਮੀ ਪਾਰਟੀ 'ਚ ਨੇ ਤੇ ਆਮ ਆਦਮੀ ਵਾਲੇ ਕੁਝ ਬੰਦੇ ਉਧਰ ਬੈਠੇ ਨੇ। ਕਹਿਣ ਦਾ ਤਾਈਓ ਹੀ ਕਾਂਗਰਸ ਪਾਰਟੀ ਦੇ ਕਿਸੇ ਵੀ ਲੀਡਰ ਸਾਹਿਬਾਨ ਨੇ ਇਸ ਗੈਰ ਕਾਨੂੰਨੀ ਪਾਲਿਸੀ ਦੇ ਅਗੇਂਸਟ ਅੱਜ ਤੱਕ ਜਾਖੜ ਸਾਹਿਬ ਜੀ ਦੇ ਅਨੁਸਾਰ ਇੱਕ ਵੀ ਸ਼ਬਦ ਨਹੀਂ ਕਿਹਾ। ਸੋ ਇਸ ਗੈਰ ਕਾਨੂੰਨੀ ਪਾਲਿਸੀ ਨੂੰ ਅਸੀਂ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਅਸੀਂ ਚੈਲੰਜ ਵੀ ਕਰਨ ਜਾ ਰਹੇ ਹਾਂ ਔਰ ਅੱਜ ਗਵਰਨਰ ਸਾਹਿਬ ਜੀ ਨੂੰ ਵੀ ਮਿਲੇ ਹਾਂ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਗੈਰ ਕਾਨੂੰਨੀ ਪਾਲਿਸੀ ਦੇ ਉੱਪਰ ਕਿਸਾਨਾਂ ਦੇ ਹੱਕਾਂ ਦੇ ਉੱਪਰ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਕਿ ਇਹਨਾਂ ਦੇ ਹੱਕਾਂ ਨੂੰ ਬਰਬਾਦ ਕਰੇ। ਕਿਸਾਨ ਜੀ
ਇੱਕ ਗੱਲ ਆਖਰੀ ਸੌਰੀ ਰਹਿ ਗਈ ਜਿਹੜੀ ਸਿੱਧੂ ਸਾਹਿਬ ਤੁਸੀਂ ਉਹ ਵੀ ਥੋੜਾ ਤਫਸੀਲ 'ਚ ਦੱਸੋ। ਆ ਜਿਹੜੀ ਫਰਟਾਈਲ ਲੈਂਡ ਹੈ ਜਿਹੜੀ ਐਕਵਾਇਰ ਕਰਨ ਲੱਗੇ ਲੁਧਿਆਣੇ ਵਾਲੀ, ਮੋਟਾ ਮੋਟਾ ਚੇਅਰਮੈਨ ਸਾਹਿਬ ਦੱਸ ਦੇਣਗੇ, ਸਰਪੰਚ ਸਾਹਿਬ ਦੱਸ ਦੇਣਗੇ, 180 ਕਰੋੜ ਰੁਪਏ ਦਾ ਝੋਨਾ ਹੁੰਦਾ ਉੱਥੇ ਹਰ ਸਾਲ, 175 70 170 ਕਰੋੜ ਦੀ ਕਣਕ ਉੱਥੇ ਪੈਦਾਇਸ਼ ਹੁੰਦੀ ਹੈ।
ਜੀ ਬਿਲਕੁਲ ਸਹੀ ਕਿਹਾ ਇਹਨਾਂ ਨੇ। ਕਰੀਬ ਕਰੀਬ 30,000 ਬੰਦਾ ਲੇਬਰ ਕੰਮ।
350 ਕਰੋੜ,
30,000 ਬੰਦਾ ਉੱਥੇ ਲੇਬਰ ਹੈ ਜਿਹੜਾ ਉਸ ਜ਼ਮੀਨ ਤੇ ਕੰਮ ਕਰਦਾ ਹੈ। ਉਹਨਾਂ ਨੂੰ ਇਹਨਾਂ ਨੇ ਇਸ ਇੱਕ ਜਿਹੜੇ ਤੁਗਲਕੀ ਫਰਮਾਨ ਹੈ ਆ ਜਿਹੜੇ ਹੈ ਕੇਜਰੀਵਾਲ ਸਾਹਿਬ ਜਾਂ ਭਗਵੰਤ ਮਾਨ ਦੇ ਅੰਦਰ ਤੁਗਲਕ ਵਾਲਾ ਰੂਹ ਵੜ ਗਈ।
350 ਕਰੋੜ
ਤੁਗਲਕੀ ਫਰਮਾਨ ਦੇ ਜ਼ਰੀਏ 30,000 ਜਿਹੜੇ ਉੱਥੇ ਕਾਮੇ ਹੈ, ਜਿਹੜੇ ਉਹ ਕੰਮ 'ਚ ਲੱਗੇ ਹੈ, ਉਹਨਾਂ ਨੂੰ ਵਾਂਝਾ ਕਰਤਾ ਨੌਕਰੀ ਤੋਂ। ਤੇ ਆ ਜਿਹੜੀ ਕਰੀਬਨ 350 400 ਕਰੋੜ ਰੁਪਏ ਦੀ ਕਿਸਾਨਾਂ ਦੀ ਆਮਦਨ ਹੈ ਉਹ ਲੈ ਕੇ ਮਾਲੀਆ ਹੀ ਹੈ ਜੀ ਜਿਹੜਾ ਇਹਨਾਂ ਨੂੰ ਆਂਦਾ ਸਾਰਾ, ਉਹ ਮਾਲੀਆ ਵੀ ਗਿਆ।
ਪਰ ਈਅਰ ਰੈਵਨਿਊ।
ਤੇ ਆ ਜਿਹੜਾ ਪੰਜਾਬ ਨੂੰ ਸਿੱਧਾ ਸਿੱਧਾ ਘਾਟਾ ਹੈ, ਪਤਾ ਨਹੀਂ ਕਿਹੜੀ ਦੁਨੀਆ 'ਚ ਇਹ ਦੋਨੋਂ ਜਿਹੜੇ ਰਲੇ ਹੈ, ਇਹਨਾਂ ਦੋਨਾਂ ਦਾ ਹਿਸਾਬ ਪੰਜਾਬ ਦੇ ਲੋਕਾਂ ਨੇ ਕਰਨਾ ਸਾਥੀਓ।